ਇਸ ਰੰਗਲਾ ਪੰਜਾਬ ਬਣਾਉਣ ਦੇ ਮਿਸ਼ਨ ਦੇ ਤਹਿਤ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੱਖ-ਵੱਖ ਪੰਜਾਬ ਸਰਕਾਰ ਦੇ ਡਿਪਾਰਟਮੈਂਟ ਦੇ ਵਿੱਚ ਬੜੇ ਹੀ ਨਵੇਕਲੇ ਤੇ ਬਹੁਤ ਸੋਹਣੇ ਕਦਮ ਚੱਕੇ ਨੇ। ਤੁਸੀਂ ਜਾਣਦੇ ਹੋ, ਜਦੋਂ ਦਾ ਕਰੋਨਾ ਆਇਆ ਸੀ, ਇਹ ਮਹਾਮਾਰੀ ਆਈ ਸੀ ਕਰੋਨਾ ਦੀ, ਇਹ ਖੇਡਾਂ ਬੰਦ ਹੋ ਚੁੱਕੀਆਂ ਸਨ, ਇਹ ਖੇਡਾਂ ਰੁਕ ਗਈਆਂ ਸਨ। 3-4 ਸਾਲ ਇਹ ਖੇਡਾਂ ਬੰਦ ਰਹੀਆਂ, ਤਾਂ ਆਪਾਂ ਇਹ ਇੱਕ ਕਦਮ ਚੁੱਕਿਆ ਕਿ ਪਿਛਲੇ ਸਾਲ ਇਹ ਰੁਕੀਆਂ ਹੋਈਆਂ ਖੇਡਾਂ ਚਾਲੂ ਕੀਤੀਆਂ ਗਈਆਂ ਸਨ। ਜੋ ਰੂਰਲ ਓਲੰਪਿਕ, ਇਹ ਕਿਲ੍ਹਾ ਰਾਏਪੁਰ ਦੀਆਂ ਜਿਹੜੀਆਂ ਬਹੁਤ ਪੰਜਾਬ ਦੀਆਂ ਮੰਨੀਆਂ ਪਰਮੰਨੀਆਂ ਖੇਡਾਂ ਨੇ ਔਰ ਜਿਹੜੀਆਂ ਖੇਡਾਂ ਦੀ ਧੁੰਮ ਪੂਰੇ ਭਾਰਤ ਨਹੀਂ, ਵਿਦੇਸ਼ਾਂ ਤੱਕ ਵੀ ਪੈਂਦੀ ਹੈ, ਉਸ ਦਾ 3 ਦਿਨ ਦਾ ਬਜਟ ਮਾਨ ਸਰਕਾਰ ਨੇ 75 ਲੱਖ ਰੁਪਏ ਦਾ ਬਜਟ ਇਹਨਾਂ ਖੇਡਾਂ ਦਾ ਰੱਖਿਆ। ਜੇਕਰ ਖੇਡਾਂ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਦਾ ਇੱਕ ਬੜਾ ਹੀ ਨਿਵੇਕਲਾ ਉਪਰਾਲਾ ਜੋ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਵਾਇਆ ਗਿਆ। ਜਿਹੜੇ ਸਾਡੇ ਬੱਚੇ ਬੱਚੀਆਂ, ਜਿਹੜੇ ਖਿਡਾਰੀ ਇਹਨਾਂ ਗੇਮਾਂ ਦੇ ਵਿੱਚ ਕਿਸੇ ਵੀ ਪੱਧਰ ਦੇ ਉੱਤੇ ਤਗਮੇ ਜਿੱਤ ਕੇ ਆਉਂਦੇ ਨੇ, ਮਾਨ ਸਰਕਾਰ ਉਹਨਾਂ ਨੂੰ ਬਣਦਾ ਮਾਣ ਸਤਿਕਾਰ ਦਿੰਦੀ ਹੈ, ਉਹਨਾਂ ਨੂੰ ਨਕਦ ਇਨਾਮ ਦਿੰਦੀ ਹੈ। ਉਸ ਪਾਰਟਿਕੂਲਰ ਖੇਡ ਦੀ ਹੋਰ ਉਚੇਰੀ ਸਿੱਖਿਆ ਮਿਲ ਸਕੇ, ਉਹਨਾਂ ਦੇ ਲਈ ਚੰਗੇ ਟ੍ਰੇਨਰਾਂ ਦਾ, ਚੰਗੇ ਕੋਚਾਂ ਦਾ, ਚੰਗੇ ਗੁਰੂਆਂ ਦਾ ਇੰਤਜ਼ਾਮ ਕਰਦੀ ਹੈ। ਸੋ ਇਹ ਜਿਹੜੀਆਂ ਰੂਰਲ ਓਲੰਪਿਕਸ ਖੇਡਾਂ ਨੇ, ਸਾਡੇ ਬੱਚੇ ਬੱਚੀਆਂ ਦੂਰੋਂ ਨੇੜਿਓਂ ਚੱਲ ਕੇ ਇਸ ਖੇਡ ਮੈਦਾਨ 'ਚ ਕਿਲ੍ਹਾ ਰਾਏਪੁਰ ਵਿਖੇ ਪਹੁੰਚੇ ਨੇ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ।